ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜੇ ਹੋ Devgreenlandnursery Jalalabad ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ ਜੀ। ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਆਪਣੀ ਨਰਸਰੀ ਪੈਂਦੀ ਹੈ ਤੇ ਜਲਾਲਾਬਾਦ ਪੱਛਮੀ ਦੇ ਵਿੱਚ ਨਰਸਰੀ ਆਪਣੀ। ਤੇ ਅੱਜ ਦੀ ਅਹਿਮ ਗੱਲਬਾਤ ਆਪਾਂ ਨੇ ਕਰਨੀ ਹੈ ਕਿ ਕੋਈ ਵੀ ਦਵਾਈ ਜਿਹੜੀ ਆਪਾਂ ਆਪਣੇ ਬੂਟਿਆਂ ਨੂੰ ਕਰਕੇ ਬੂਟੇ ਖਰਾਬ ਕਰ ਲੈਂਦੇ ਆ, ਉਹਦੇ ਬਾਰੇ 'ਚ। ਸੋ ਉਹਦੀ ਡੋਜ਼ ਕੀ ਹੈ, ਆਪਾਂ ਨੂੰ ਪਤਾ ਨਹੀਂ ਹੁੰਦੀ। ਆਪਾਂ ਆਟੇ ਸਟੇ ਨਾਲ ਹੀ ਉਹਦੀ ਡੋਜ਼ ਜਿਹੜੀ ਪਾਈ ਜਾਂਦੇ ਆ, ਤਾਂ ਬਾਅਦ ਵਿੱਚ ਸਾਡੇ ਬੂਟੇ ਜਦੋਂ ਮੱਚ ਜਾਂਦੇ ਆ, ਉਹਦਾ ਪਛਤਾਵਾ ਹੁੰਦਾ ਹੈ। ਸੋ ਸਰਦੀ ਵਿੱਚ ਕਿਹੜੀ ਦਵਾਈ ਦੀ ਕਿੰਨੀ ਡੋਜ਼ ਪਾਉਣੀ ਹੈ, ਗਰਮੀ 'ਚ ਕਿਹੜੀ ਦਵਾਈ ਦੀ ਕਿੰਨੀ ਡੋਜ਼ ਪਾਉਣੀ ਹੈ, ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸੋ ਤੁਸੀਂ ਜੁੜੇ ਹੋ Devgreenlandnursery Jalalabad ਤੋਂ ਫਿਰੋਜ਼ਪੁਰ ਰੋਡ ਦੇ ਨਾਲ, ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਭਰਾਨ ਪੱਟੀ। ਤੇ ਆਓ ਜੀ ਗੱਲਬਾਤ ਕਰਦੇ ਹਾਂ ਸ਼ੁਰੂ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਗੱਲਾਂ ਤੁਹਾਨੂੰ ਕਿਸੇ ਹੋਰ ਨਰਸਰੀ ਵਾਲੇ ਨੇ ਨਹੀਂ ਦੱਸਣੀਆਂ, ਜੋ ਕੁਝ ਅਸੀਂ ਜਾਣਕਾਰੀਆਂ ਦਿੰਦੇ ਆ ਤੇ ਇੱਕ ਰੋਗ ਰਹਿਤ ਜਿਹੜੇ ਬੂਟੇ ਅਸੀਂ ਤੁਹਾਨੂੰ ਦੇ ਰਹੇ ਹਾਂ, ਜਿਨ੍ਹਾਂ ਦੇ ਬੜੇ ਟੌਪ ਰਿਜ਼ਲਟ ਤੁਸੀਂ ਦੇਖਣ ਨੂੰ ਆਪਣੇ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਤੇ ਵੀ, YouTube ਤੇ ਵੀ, ਇੰਸਟਾ ਤੇ ਵੀ, dev.nursery.5757 ਤੇ ਆਪਣਾ ਇੰਸਟਾ ਤੇ ਵੀ ਪੇਜ ਬਣਿਆ ਹੋਇਆ ਹੈ, ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। ਤੇ Devgreenlandnursery, ਦੇਵ ਲਾਈਵ ਰੇਡੀਓ YouTube ਤੇ ਵੀ ਆਪਣਾ ਜਿਹੜਾ ਹੈਗਾ, ਤੇ ਫੇਸਬੁੱਕ ਦਾ ਤੇ ਤਾਂ Dev Nursery Jalalabad ਹੈਗਾ ਹੈਗਾ। ਸੋ ਗੱਲ ਜਿਹੜੀ ਉਹ ਆਪਾਂ ਕਰਨੀ ਹੈ ਕਿ ਕਿਹੜੀ ਦਵਾਈ ਦੀ ਕਿੰਨੀ ਡੋਜ਼ ਹੈ। ਔਰ ਇੱਕ ਕਮਾਲ ਦੀ ਚੀਜ਼ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ, ਤੁਸੀਂ ਨੋਟ ਕਰਿਓ। ਜਿਹੜੇ ਤੁਸੀਂ ਪਾਊਡਰ ਫਾਰਮ ਦੇ ਵਿੱਚ ਜਿਵੇਂ ਫੰਗੀਸਾਈਡ ਕੋਈ ਯੂਜ਼ ਕਰਨਾ ਹੈ, ਤਾਂ ਮੇਰੀ ਗੱਲ ਧਿਆਨ ਨਾਲ ਨੋਟ ਕਰ ਲਿਓ। ਇਹਦਾ ਵੇਟ ਕਰਕੇ ਕੰਡੇ ਤੇ ਆਪਾਂ ਫੇਰ ਇਹਨੂੰ ਯੂਜ਼ ਕਰਨਾ ਹੈ। ਔਰ ਇਹਦਾ 1 ਗ੍ਰਾਮ ਤੋਂ ਲੈ ਕੇ, ਪਹਿਲੀ ਗੱਲ ਤਾਂ 1 ਗ੍ਰਾਮ ਹੀ ਬਹੁਤ ਹੈ, 1 ਗ੍ਰਾਮ ਪਰ ਲੀਟਰ ਪਾਣੀ ਦੇ ਵਿੱਚ, ਫਰੂਟ ਪਲਾਂਟ ਦੇ ਵਿੱਚ। ਤੇ ਇਹ ਗਰਮੀਆਂ ਦੇ ਵਿੱਚ ਇਹਦੀ ਡੋਜ਼ ਹੈ, 1 ਤੋਂ 1.5 ਗ੍ਰਾਮ ਤੋਂ ਵੱਧ ਆਪਾਂ ਨਹੀਂ ਕਰਨਾ। ਕੋਈ ਵੀ ਫੰਗੀਸਾਈਡ ਪਾਊਡਰ ਕਰਨਾ ਹੈ ਆਪਾਂ, ਕੋਈ ਵੀ ਲੈ ਲਓ, ਤਾਂ 1 ਤੋਂ 1.5 ਗ੍ਰਾਮ ਜਿਹੜੀ ਉਹਦੀ ਸਪਰੇਅ ਕਰਨੀ ਹੈ। ਤੇ ਜੇ ਆਪਾਂ ਜੜ੍ਹਾਂ ਦੇ ਵਿੱਚ ਪਾਉਣਾ ਹੈ ਤਾਂ ਵੱਧ ਤੋਂ ਵੱਧ 2 ਤੋਂ 3 ਗ੍ਰਾਮ ਆਪਾਂ ਜੜ੍ਹਾਂ ਦੇ ਵਿੱਚ ਪਾਣੀ 'ਚ ਘੋਲ ਕੇ ਪਾ ਸਕਦੇ ਹਾਂ। ਤੇ ਹੁਣ ਗੱਲ ਜੇ ਕਰੀਏ ਸਰਦੀਆਂ 'ਚ, ਸਰਦੀਆਂ 'ਚ ਆਪਾਂ ਜਿਹੜੀ ਹੈ ਇਹ ਡੋਜ਼ ਜਿਹੜੀ ਸਪਰੇਅ ਦੇ ਵਾਸਤੇ ਜਿਹੜੀ 1 ਤੋਂ 1.5 ਗ੍ਰਾਮ ਕਰਨੀ ਹੈ, ਇਹ ਆਪਾਂ 1 ਤੋਂ 2 ਗ੍ਰਾਮ ਤੱਕ ਆਪਾਂ ਇਹਨੂੰ ਜਿਹੜੀ ਯੂਜ਼ ਕਰ ਸਕਦੇ ਹਾਂ। ਤੇ ਜੜ੍ਹਾਂ ਦੇ ਵਿੱਚ ਜਿਹੜੀ ਹੈ ਪਾਉਣੀ ਹੈ, ਉਹ ਆਪਾਂ ਜਿਹੜਾ ਆਮ ਬੂਟਾ ਹੁੰਦਾ ਹੈ ਆਪਣਾ ਵਿਚਲਾ ਮੇਲ ਜਿਹਾ, ਸੋ ਉਹਨੂੰ ਆਪਾਂ ਜਿਹੜੀ ਹੈ ਡੋਜ਼ ਹੈ ਇਹ 2 ਤੋਂ 3 ਗ੍ਰਾਮ ਜੜ੍ਹਾਂ ਦੇ ਵਿੱਚ ਪਾ ਸਕਦੇ ਹਾਂ।
ਹੁਣ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਹੋਰ ਜਿਹੜੀਆਂ ਦਵਾਈਆਂ ਬਣੀਆਂ ਹੈ, ਜਿਵੇਂ ਲਿਕੁਇਡ ਫੰਗੀਸਾਈਡ ਹੈਗੀਆਂ ਹੈ, ਤੇ ਉਹਦੇ ਵਿੱਚ ਕਈ ਦਵਾਈਆਂ ਹੁਣ ਹਜ਼ਾਰਾਂ ਕੰਪਨੀਆਂ ਦਵਾਈਆਂ ਬਣਾਈ ਜਾਂਦੀਆਂ ਹੈ, ਤੇ ਜਾਂ ਕੀੜੇ ਮਾਰ ਦਵਾਈਆਂ ਹੈ ਲਿਕੁਇਡ ਦੇ ਵਿੱਚ, ਉਹਦੀ ਅਸੀਂ ਜਿਹੜੀ ਡੋਜ਼ ਹੈ ਉਹ ਘੱਟ ਤੋਂ ਘੱਟ ਹਾਫ ml ਤੋਂ ਸ਼ੁਰੂ ਹੋਣੀ ਹੈ। ਜਿਹੜੀ ਕੀੜੇ ਮਾਰ ਦਵਾਈਆਂ ਹੈ ਪਰ ਲੀਟਰ ਪਾਣੀ 'ਚ, ਜੇ ਤੁਹਾਡੀ 20 ਲੀਟਰ ਵਾਲੀ ਟੈਂਕੀ ਹੈ ਤਾਂ ਉਹਦੇ ਵਿੱਚ 10 ml ਬਹੁਤ ਹੈ। ਤੇ ਜੇ ਤੁਸੀਂ ਜ਼ਿਆਦਾ ਪਾਉਣੀ ਚਾਹੁੰਦੇ ਹੋ ਤਾਂ ਐਂਡ ਜਿਹੜੀ ਆਪਾਂ 15 ml ਤੋਂ ਵੱਧ 20 ਲੀਟਰ ਵਾਲੀ ਟੈਂਕੀ ਦੇ ਵਿੱਚ ਨਹੀਂ ਪਾ ਸਕਦੇ। ਯਾਨੀ ਕਿ ਜਿਹੜੀ ਲੀਟਰ ਦੀ ਜਿਹੜੀ ਡੋਜ਼ ਹੈ, ਕੀੜੇ ਮਾਰ ਦਵਾਈ ਕੋਈ ਵੀ ਤੁਸੀਂ ਕਰਨੀ ਹੈ ਸੁੰਡੀ ਦੇ ਵਾਸਤੇ ਜਾਂ ਕਿਸੇ ਹੋਰ ਜਿਹੜੇ ਕੀਟ ਪਤੰਗੇ ਹੁੰਦੇ ਹੈ, ਤਾਂ ਉਹਦੀ ਜਿਹੜੀ ਡੋਜ਼ ਹੈ ਉਹ ਹਾਫ ml ਤੋਂ 1 ml ਤੋਂ ਜ਼ਿਆਦਾ ਆਪਾਂ ਨੇ ਨਹੀਂ ਕਰਨੀ। ਇਸ ਤੋਂ ਇਲਾਵਾ ਜਿਹੜੇ ਤੇਲੇ ਦੇ ਵਾਸਤੇ ਦਵਾਈਆਂ ਬਣੀਆਂ ਹੈ, ਉਹ ਆਪਾਂ ਉਹ ਜਿਹੜੀ ਪਾਊਡਰ ਫਾਰਮ 'ਚ ਜਾਂ ਸੇਵੀਆਂ ਟਾਈਪ ਹੁੰਦੀ ਹੈ, ਉਹ ਅੱਧਾ ਗ੍ਰਾਮ ਆਪਾਂ ਪਰ ਲੀਟਰ ਦੇ ਹਿਸਾਬ ਨਾਲ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਔਰ ਇੱਥੇ ਨਾਲ ਇੱਕ ਆਪਾਂ ਹੋਰ ਕਰਦੇ ਹਾਂ, ਜਿਵੇਂ ਗਰੋਥ ਪ੍ਰਮੋਟਰ ਹੈ, ਉਹਦੇ ਵਿੱਚ ਜੀਵ ਰਸ ਹੈ, ਕ੍ਰਾਂਤੀ ਆ, ਹੋਰ ਕਈ ਆ ਜਾਂਦੇ ਹੈ, ਤਾਂ ਉਹਦੇ ਵਿੱਚ ਆਪਾਂ ਜਿਹੜੀ ਹੈ ਉਹ ਜਿਹੜੀ ਡੋਜ਼ ਹੈ ਉਹ ਵੱਧ ਤੋਂ ਵੱਧ ਆਪਾਂ 2 ਤੋਂ 2.5 ml ਪਰ ਲੀਟਰ ਰੱਖਣੀ ਹੈ। ਸੋ ਇਸ ਤੋਂ ਵੱਧ ਨਹੀਂ ਪਾਉਣੀ। ਜਦੋਂ ਵੀ ਚੀਜ਼ ਪਾਉਣੀ ਹੈ, ਜੇ ਪਾਊਡਰ ਫਾਰਮ 'ਚ ਹੈ ਤਾਂ ਉਹਨੂੰ ਤੋਲ ਕੇ ਪਾਓ ਕੰਪਿਊਟਰ ਕੰਡੇ ਤੇ। ਜੇ ਤੁਸੀਂ ਲਿਕੁਇਡ ਪਾ ਰਹੇ ਹੋ ਤਾਂ ਉਹਨੂੰ ਕੁੱਪੀ ਦੇ ਨਾਲ ਮਿਣ ਕੇ ਪਾਓ। ਔਰ ਜੇ ਜੜ੍ਹਾਂ ਵਿੱਚ ਪਾ ਰਹੇ ਹੋ, ਕਲੋਰੋ ਵਗੈਰਾ ਤੁਸੀਂ ਪਾਉਣੀ ਚਾਹੁੰਦੇ ਹੋ, ਵੈਸੇ ਅਸੀਂ ਰਿਕਮੈਂਡ ਨਹੀਂ ਕਰਦੇ, ਤਾਂ ਛੋਟੇ ਬੂਟੇ ਨੂੰ ਜਿਹੜਾ 3 ਤੋਂ 4 ਫੁੱਟ ਦਾ ਬੂਟਾ ਹੈ, ਉਹਨੂੰ ਤੁਸੀਂ 2 ml ਪਰ ਲੀਟਰ ਪਰ ਬੂਟਾ ਪਾਣੀ 'ਚ ਘੋਲ ਕੇ ਉਹਨੂੰ ਪਾਉਣੀ ਹੈ। ਡਾਇਰੈਕਟ ਨਹੀਂ ਪਾਉਣੀ ਕਦੇ ਵੀ, ਔਰ ਪੈਮਾਨੇ ਦੇ ਨਾਲ ਪਾਉਣੀ ਹੈ, ਸਿਰਿੰਜ ਦੇ ਨਾਲ ਪਾਉਣੀ ਹੈ। ਜੇ ਤੁਹਾਡਾ ਬੂਟਾ ਵੱਡਾ ਫੁੱਲ ਸਾਈਜ਼ ਹੈ, ਉਹਨੂੰ ਆਪਾਂ ਵੱਧ ਤੋਂ ਵੱਧ 5 ml ਪਾ ਸਕਦੇ ਹਾਂ। ਸੋ ਅੱਜ ਦੀ ਜਾਣਕਾਰੀ ਕਿਵੇਂ ਲੱਗੀ, ਇਹਨੂੰ ਅੱਗੇ ਸ਼ੇਅਰ ਕਰਿਓ ਜੀ। ਸੋ ਆਓ, ਆਪਣੀ ਨਰਸਰੀ ਦੇ ਵਿੱਚ ਬੜੇ ਟੌਪ ਕਲਾਸ ਬੂਟੇ ਹੁੰਦੇ ਆ, ਬੜੇ ਟੌਪ ਰਿਜ਼ਲਟ ਆ ਆਪਣੇ ਬੂਟਿਆਂ ਦੇ। ਸੋ 3-4 ਸਾਲ ਬੂਟਾ ਪਾਲਣ ਤੋਂ ਬਾਅਦ ਤੁਹਾਨੂੰ ਪਛਤਾਉਣਾ ਨਾ ਪਵੇ। ਸੋ ਉਸੇ ਸੋਚ ਦੇ ਨਾਲ ਅੱਜ ਤੱਕ ਚੱਲੇ ਹੋਏ ਆ। ਆਓ ਤੁਸੀਂ ਫਾਇਦਾ ਉਠਾਓ, ਆਪਣੀ ਨਰਸਰੀ ਦੇ ਨਾਲ ਜੁੜੋ ਵੱਧ ਤੋਂ ਵੱਧ। ਤੁਹਾਨੂੰ ਹਰੇਕ ਬੂਟੇ ਬਾਰੇ ਅਸੀਂ ਪ੍ਰੋਪਰ ਜਾਣਕਾਰੀ ਦੇਵਾਂਗੇ। ਤੁਸੀਂ ਬਾਗ ਲਗਾਉਣਾ ਚਾਹੁੰਦੇ ਹੋ ਤਾਂ ਬਾਗ ਬਾਰੇ ਵੀ ਜਿਹੜੀ ਆ ਪ੍ਰੋਪਰ ਜਾਣਕਾਰੀ ਸਾਡੇ ਕੋਲ ਮਿਲਦੀਆਂ ਨੇ ਤੁਹਾਨੂੰ। ਸੋ ਨਵੀਂ ਅਪਡੇਟ ਦੇ ਨਾਲ ਆਪਾਂ ਫੇਰ ਮਿਲਦੇ ਹਾਂ ਜੀ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਦੀ ਲੱਗੀ। ਸੋ ਮਿਲਦੇ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ ਜੀ Dev Nursery Jalalabad ਪੇਜ ਦੇ ਨਾਲ, ਦੇਵ ਲਾਈਵ ਰੇਡੀਓ ਪੇਜ ਦੇ ਨਾਲ, Devgreenlandnursery ਦੇ ਨਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।